ਜਲੰਧਰ : ਸ਼ਹੀਦ ਪਰਿਵਾਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕੀਤੀ ਪ੍ਰੈੱਸ ਕਾਨਫ਼ਰੰਸ। ਜਲੰਧਰ ਸਥਿਤ ਪੰਜਾਬ ਪ੍ਰੈਸ ਕਲੱਬ ਵਿੱਚ ਅੱਜ ਉਨ੍ਹਾਂ ਸ਼ਹੀਦਾਂ ਦੇ ਪਰਿਵਾਰਾਂ ਨੇ ਪ੍ਰੈੱਸ ਕਾਨਫ਼ਰੰਸ ਕੀਤੀ, ਜਿਨ੍ਹਾਂ ਨੇ ਦੇਸ਼ ਦੇ ਲਈ ਆਪਣੀ ਜਾਨ ਦਿੱਤੀ। ਇਨ੍ਹਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਰਨ ਉਪਰੰਤ ਸ਼ੌਰਿਆ ਚੱਕਰ ਅਤੇ ਕੀਰਤੀ ਚੱਕਰ ਨਾਲ ਵੀ ਸਨਮਾਨਿਤ ਕੀਤਾ ਗਿਆ। ਇਨ੍ਹਾਂ ਪਰਿਵਾਰਾਂ ਨੂੰ ਖੁਦ ਦੇਸ਼ ਦੇ ਰਾਸ਼ਟਰਪਤੀ ਨੇ ਆਪਣੇ ਹੱਥਾਂ ਨਾਲ ਇਹ ਸਨਮਾਨ ਦਿੱਤਾ। ਪਰ ਅੱਜ ਇਹ ਪਰਿਵਾਰ ਸਿਰਫ ਪੈਨਸ਼ਨ ਤੇ ਗੁਜ਼ਾਰਾ ਕਰ ਰਹੇ ਹਨ। ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਜਿਸ ਦੇ ਲਈ ਉਹ ਦਰ-ਦਰ ਭਟਕ ਰਹੇ ਹਨ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਮਾਮਲੇ ਵੱਲ ਧਿਆਨ ਦਿੱਤਾ ਜਾਵੇ।
ਜੀ, ਮੇਰਾ ਨਾਮ ਗੁਲਸ਼ਨ ਸਿੰਘ ਹੈ। ਮੈਂ ਸ਼ਹੀਦ ਲੈਫਟੀਨੈਂਟ ਜੋਗਾ ਸਿੰਘ ਦਾ ਬੇਟਾ ਹਾਂ। ਉਹ ਉੱਨੀ ਸੌ ਅਠਾਨਵੇਂ 'ਚ ਅ, ਅ, ਉੜੀ ਸੈਕਟਰ 'ਚ ਸ਼ਹੀਦ ਹੋ ਗਏ ਸੀ while fighting with the terrorist, ਤੇ ਉਹਨਾਂ ਨੂੰ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ ਗੈਲੈਂਟਰੀ ਅਵਾਰਡ ਮਿਲਿਆ ਸੀ, ਸ਼ੌਰਿਆ ਚੱਕਰਾ। ਬਟ ਅਨਫੋਰਚੂਨੇਟਲੀ ਇਹ ਸ਼ੌਰਿਆ ਚੱਕਰਾ is not recognised ਆਪਣਾ ਪੰਜਾਬ ਸਟੇਟ ਦੇ ਡਿਪਾਰਟਮੈਂਟਸ। ਅਸੀਂ ਕਾਫੀ ਇਅਰਸ ਤੋਂ ਸਟਰਗਲ ਕਰ ਰਹੇ ਹਾਂ ਕਿ ਸਾਡੇ ਪਰਿਵਾਰ ਨੂੰ ਅ, ਦੇ ਮੈਂਬਰ ਨੂੰ ਇੱਕ ਨੂੰ ਜੌਬ ਦੇਣੀ ਚਾਹੀਦੀ ਹੈ। Plus there are more martyr families ਜਿਨ੍ਹਾਂ ਨੂੰ ਜੌਬ ਦਿੱਤੀਆਂ ਨੇ, ਤਾਂ ਅਸੀਂ ਚਾਰ ਪੰਜ ਫੈਮਲੀਜ਼ ਹੈਗੀਆਂ ਜਿਨ੍ਹਾਂ ਨੂੰ ਸਰਕਾਰ ਨੇ ਜੌਬ ਨਹੀਂ ਦਿੱਤੀ। ਸਾਰਿਆਂ ਕੋਲ ਅਸ਼ੋਕ ਚੱਕਰ ਸੀਰੀਜ਼ ਦੇ ਅਵਾਰਡ ਹੈਗੇ ਨੇ given by President of India, but ਸਰਕਾਰ ਦਾ ਮੈਕੈਨਿਜ਼ਮ ਕੁਝ ਇੱਦਾਂ ਦਾ ਬਣ ਗਿਆ ਹੈ ਕਿ ਸਾਡੀ ਕੋਈ ਪੁੱਛਗਿੱਛ ਨਹੀਂ ਹੈਗੀ। ਸਾਨੂੰ ਹੋਰ ਕੋਈ ਸੋਰਸ ਆਫ ਇਨਕਮ ਨਹੀਂ ਦਿੱਤਾ ਗਿਆ ਬਾਈ ਸਰਕਾਰ ਤੋਂ, ਸਿਰਫ ਪੈਨਸ਼ਨ ਹੀ ਆਉਂਦੀ ਹੈ ਬਾਈ ਸੈਂਟਰਲ ਗਵਰਨਮੈਂਟ। ਅਸੀਂ ਕਾਫੀ ਟਾਈਮ ਤੋਂ ਹਾਈਲਾਈਟ ਕਰ ਰਹੇ ਸੀ ਇਹ ਮੈਟਰ, ਤਾਂ ਫਾਈਨਲੀ ਦੋ ਹਜ਼ਾਰ ਚੌਦਾਂ ਚ ਡਿਪਾਰਟਮੈਂਟ ਆਫ ਸੈਨਿਕ ਵੈਲਫੇਅਰ ਨੇ ਰੈਕਮੈਂਡ ਕੀਤਾ ਕੇਸ ਕਿ ਅਸ਼ੋਕ ਚੱਕਰ ਸੀਰੀਜ਼ ਅਵਾਰਡ ਸਾਡੇ ਰਹਿ ਗਏ ਸੀ, ਪਾਲਿਸੀ 'ਚ ਕਵਰ ਨਹੀਂ ਹੋ ਰਹੇ, ਅਸੀਂ ਇਹਨਾਂ ਨੂੰ ਕਵਰ ਕਰਨਾ ਚਾਹੁੰਦੇ ਹਾਂ। ਸੈਕਟਰੀ ਸਾਹਿਬ ਸੀਗੇ ਲੱਦਰ ਸਾਹਿਬ ਜੀ, ਉਹਨਾਂ ਨੇ ਵੀ ਰੈਕਮੈਂਡ ਕੀਤਾ ਕੇਸ ਅੱਗੇ ਬਾਈ ਨੋਟਿਸਿੰਗ ਕਿ ਸੈਕਰੀਫਾਈਸ ਸੁਪਰੀਮ ਸੈਕਰੀਫਾਈਸ ਹੈ, ਇਹਨਾਂ ਨੂੰ ਜੌਬ ਮਿਲਣੀ ਚਾਹੀਦੀ ਹੈ। ਬਟ ਅਨਫੋਰਚੂਨੇਟਲੀ ਪਰਸੋਨਲ ਡਿਪਾਰਟਮੈਂਟ ਜਿਨ੍ਹਾਂ ਨੇ ਪਾਲਿਸੀ ਅਪਰੂਵ ਕਰਨੀ ਸੀ, ਫਾਈਨਲੀ ਉਹਨਾਂ ਨੇ ਰਿਜੈਕਟ ਕਰ ਦਿੱਤੀ। ਉਹਨਾਂ ਨੇ ਕਦੀ ਸਾਨੂੰ ਮਿਲੇ ਵੀ ਨਹੀਂ, ਕਦੀ ਸਾਨੂੰ ਨਾ ਸਿੰਪਥੀ ਦਿਖਾਈ, ਨਾ ਹੀ ਉਹ ਮੈਡਲਸ ਦੀ ਕੋਈ ਕਦਰ ਕਰਦੇ ਆ। ਇਹ ਸੀ- ਇਹ ਸਾਨੂੰ ਜਾਪਦਾ ਹੈ ਕਿਉਂਕਿ ਸਾਡੇ ਕੋਲ ਸਿਰਫ ਮੈਡਲ ਆ, ਉਹਦਾ ਕੋਈ ਬੈਨੀਫਿਟ ਸਾਨੂੰ ਕੋਈ ਨਹੀਂ ਮਿਲਿਆ, ਨਾ ਕੋਈ ਸੋਰਸ ਆਫ ਇਨਕਮ ਮਿਲੀ ਆ। ਤਾਂ ਉਹ ਮੈਡਲ ਦਾ ਵੀ ਕੀ ਬੈਨੀਫਿਟ ਹੋਇਆ? ਸਾਨੂੰ ਸਿਰਫ ਇਨਵਾਈਟ ਕਰਕੇ ਸਾਨੂੰ ਛੱਡ ਦਿੱਤਾ ਗਿਆ ਔਨ ਆਰ ਓਨ ਕਿ ਤੁਸੀਂ ਪੈਨਸ਼ਨ 'ਤੇ ਸਰਵਾਈਵ ਕਰੋ। ਮੈਂ ਅੱਠ ਸਾਲ ਦਾ ਸੀ, ਬੱਚੇ ਛੋਟੇ ਸੀਗੇ ਬਾਕੀ ਵੀ, ਤੇ ਅਸੀਂ ਬਸ ਪੈਨਸ਼ਨਾਂ ਤੇ ਪੜ੍ਹਾਈਆਂ ਕੀਤੀਆਂ ਨੇ ਜਦ ਸਾਡੀ ਮਾਵਾਂ ਨੇ ਪੜ੍ਹਾ ਕੇ ਸਾਨੂੰ ਬੜਾ ਕਰ ਦਿੱਤਾ। ਬਟ ਹੁਣ ਸਾਨੂੰ ਜੌਬ ਦਾ ਕੋਈ ਸਹਾਰਾ ਨਹੀਂ ਹੈ। ਪ੍ਰਾਈਵੇਟ ਜੌਬ ਕਰਦੇ ਹਾਂ, ਬਟ ਪ੍ਰਾਈਵੇਟ ਜੌਬਸ ਅਨਰਿਲਾਇਬਲ ਆ, ਤੁਹਾਨੂੰ ਪਤਾ ਹੀ ਹੈ। Source of income, only consistent source of income is pension. ਤਾਂ ਅਸੀਂ ਤਿੰਨ ਚਾਰ ਫੈਮਲੀਜ਼ ਰਹਿ ਗਈਆਂ ਆ ਪੂਰੇ ਅ, ਪੰਜਾਬ 'ਚ ਜਿਨ੍ਹਾਂ ਨੂੰ ਜੌਬ ਨਹੀਂ ਮਿਲੀ। ਬਾਕੀ ਸਾਰੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਜੌਬ ਮਿਲ ਚੁੱਕੀ ਆ। ਸੀਐਮ ਸਾਹਿਬ ਨੂੰ ਮਿਲਣਾ ਚਾਹੁੰਦੇ ਹਾਂ। ਅਸੀਂ ਕਾਫੀ ਟਾਈਮ ਤੋਂ ਸਟਰਗਲ ਕਰ ਰਹੇ ਹਾਂ। He himself is a ex army officer, ਤਾਂ ਉਹ ਮੈਟਰ ਨੂੰ ਅੱਛੀ ਤਰ੍ਹਾਂ ਸਮਝੂਗੇ। ਵਿੱਚ ਦਾ ਜਿੰਨਾ ਮਸ਼ੀਨਰੀ ਮਕੈਨਿਜ਼ਮ ਹੈਗਾ ਬਿਊਰੋਕਰੈਟਿਕ, ਉਹਦੇ ਵਿੱਚ ਅਸੀਂ ਫਸ ਜਾਂਦੇ ਹਾਂ, ਤਾਂ ਸਾਡੀ ਗੱਲ ਕਦੀ ਉੱਤੇ ਤੱਕ ਪਹੁੰਚਦੀ ਨਹੀਂ। ਹੰਬਲੀ ਰਿਕੁਐਸਟ ਕਰਦੇ ਹਾਂ ਸੀਐਮ ਸਾਹਿਬ ਨੂੰ ਕਿ ਪਲੀਜ਼ ਸਾਨੂੰ ਟਾਈਮ ਦਿਓ ਤੇ ਸਾਨੂੰ ਇੱਕ ਵਾਰੀ ਮਿਲ ਕੇ ਸਾਡਾ ਮੈਟਰ ਸੁਣੋ ਕਿ ਸਾਡੇ ਨਾਲ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਕਿੱਦਾਂ ਜ਼ਿਆਦਤੀ ਹੋ ਰਹੀ ਆ, ਸ- ਕਿਉਂ ਇਹ ਮੈਟਰ ਹਾਈਲਾਈਟ ਨਹੀਂ ਹੋਣ ਦੇ ਰਹੇ, ਕਿ ਅਸ਼ੋਕ ਚੱਕਰ ਸੀਰੀਜ਼ ਅਵਾਰਡੀ ਹੋਣ ਤੋਂ ਬਾਅਦ ਵੀ ਉੜੀ ਸੈਕਟਰ 'ਚ ਔਰ ਡਿਫਰੈਂਟ ਸੈਕਟਰ ਆਫ ਕਾਰਗਿਲ 'ਚ ਸ਼ਹੀ- ਸ਼ਹਾਦਤ ਹੋਣ ਤੋਂ ਬਾਅਦ ਵੀ ਸਾਨੂੰ ਜੌਬ ਨਹੀਂ।
C Sandhu, wife of late Major Harinderpal Singh Sandhu, Shaurya Chakra awardee, ਆਪ ਜੀ ਅੱਗੇ ਗੁਜ਼ਾਰਿਸ਼ ਕਰਦੀ ਹਾਂ ਕਿ ਮੈਂ ਆਪਣੀ ਫੈਮਿਲੀ, ਜਿਸ ਦੇ ਤਿੰਨ ਜੀ ਅੱਤਵਾਦੀਆਂ ਹੱਥੋਂ ਖੋਏ ਨੇ, ਦੋ ਮਦਰ ਔਰ ਸਿਸਟਰ ਪੰਜਾਬ ਟੈਰਰਿਸਟ ਔਰ ਹਸਬੈਂਡ ਕਸ਼ਮੀਰ ਤੇ ਟੈਰਰਿਸਟ ਤੋਂ, ਤਿੰਨ ਜੀ ਖੋਏ ਨੇ। ਮੇਰਾ ਬੱਚਾ ਜੋ ਉਸ ਟਾਈਮ ਸਿਰਫ ਤਿੰਨ ਮਹੀਨੇ ਦਾ ਸੀ, ਅੱਜ ਉਹ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰ ਚੁੱਕਾ ਲਾਸਟ ਈਅਰ। ਮੈਂ ਕੈਪਟਨ ਸਰਕਾਰ ਤੋਂ ਇਹ ਮੰਗ ਕਰਦੀ ਹਾਂ ਕਿ ਤਰਸ ਦੇ ਆਧਾਰ ਤੇ ਉਹ ਮੇਰੇ ਬੱਚੇ ਨੂੰ ਕਲਾਸ ਵਨ ਪੋਸਟ ਦਿੱਤੀ ਜਾਏ। ਉਸਦੇ ਪਾਪਾ ਮੇਜਰ ਸਨ, ਜੋ ਜਿਨ੍ਹਾਂ ਨੇ ਸ਼ਹੀਦੀ ਪਾਈ ਦੇਸ਼ ਦੀ ਖਾਤਰ, ਆਪਣੇ ਯੂਨਿਟ ਦੇ ਸੀਓ ਨੂੰ ਬਚਾਉਂਦੇ, ਜਿਨ੍ਹਾਂ ਦਾ ਬੇਟਾ ਉਸ ਟਾਈਮ ਤਿੰਨ ਮਹੀਨੇ ਦਾ ਸੀ। ਉਸ ਬੱਚੇ ਜਿਸ ਨੇ ਆਪਣੇ ਫਾਦਰ ਸਾਹਿਬ ਨੂੰ ਨਹੀਂ ਦੇਖਿਆ, ਮੇਰੀ ਬੇਟੀ ਨੇ ਨਹੀਂ ਦੇਖਿਆ, ਉਸ ਬੇਟੇ ਨੂੰ ਜੋਬ ਜ਼ਰੂਰ ਦਿੱਤੀ ਜਾਏ। ਮੈਂ ਜਗ੍ਹਾ ਜਗ੍ਹਾ ਧੱਕੇ ਖਾਧੇ ਆ, ਕਾਂਸਟੇਬਲ ਜੋਬ ਬੋਲਦੇ ਆ, ਜੋ ਕਿ ਮੈਨੂੰ ਬਿਲਕੁਲ ਵੀ ਮਨਜ਼ੂਰ ਨਹੀਂ। ਇੱਕ ਅਫਸਰ ਦਾ ਬੱਚਾ ਹੋ ਕੇ ਕਾਂਸਟੇਬਲ ਜੇ ਔਰ ਗ੍ਰੈਜੂਏਸ਼ਨ ਕੀਤੀ ਹੋਵੇ, ਬੀਟੈਕ ਕੀਤੀ ਹੋਵੇ। ਮੈਨੂੰ ਪੂਰੀ ਉਮੀਦ ਹੈ ਕੈਪਟਨ ਸਰਕਾਰ ਤੋਂ ਕਿ ਮੇਰੇ ਬੱਚੇ ਨੂੰ ਕਲਾਸ ਵਨ ਪੋਸਟ ਦਿੱਤੀ ਜਾਏਗੀ। ਬਸ ਮੇਰੀ ਇਹੀ ਗੁਜ਼ਾਰਿਸ਼ ਹੈ, ਕਿਉਂਕਿ ਕਾਰਗਿਲ ਦੇ ਸ਼ਹੀਦਾਂ ਨੂੰ ਬਹੁਤ ਬੈਨੀਫਿਟਸ ਮਿਲੇ ਹੈ, ਲੈਂਡ ਮਿਲੀ ਹੈ, ਗੈਸ ਏਜੰਸੀ ਮਿਲੀ ਹੈ, ਪੈਟਰੋਲ ਪੰਪ ਮਿਲਿਆ ਹੈ। ਮੈਨੂੰ ਕੁਝ ਨਹੀਂ ਚਾਹੀਦਾ, ਸਿਰਫ ਮੈਨੂੰ ਮੇਰੇ ਬੱਚੇ ਲਈ ਜੌਬ ਚਾਹੀਦੀ ਹੈ, ਕਲਾਸ ਵਨ ਪੋਸਟ। ਮੈਨੂੰ ਕੈਪਟਨ ਸਰਕਾਰ ਤੋਂ ਪੂਰੀ ਉਮੀਦ ਹੈ। ਇਸ ਉਮੀਦ ਨਾਲ ਮੈਂ ਆਪ ਜੀ ਦਾ ਧੰਨਵਾਦ ਕਰਦੀ ਹਾਂ।